ਜਸਕਰਨ ਨੂੰ ਮਿਲੋ। ਹੋਰ ਜੀ ਵੀ ਜਸਕਰਨ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਆਪਣਾ ਫੋਨ ਵੀ ਸਰਵਾ ਕੇ ਲਿਆਉਣਾ ਜਸਕਰਨ ਅਜੇ ਆਪਾਂ ਨੇ, ਹਨੀ? ਅੱਜ ਐਤਵਾਰ ਹੈ, ਕੱਲ੍ਹ ਕੁੱਲ ਨੂੰ ਦੇਖਦੇ ਚਾਰ।
ਮੈਂ ਉੱਥੇ ਨਾਲੇ ਐ ਪੁੱਛਣਾ ਸੀ, ਫੋਨ ਮਿਲ ਜੂਗਾ ਕੋਈ ਪੁਰਾਣਾ ਮੈਂ ਲੈਣਾ।
ਆਹੋ ਚੱਲ ਉਹ ਤਾਂ ਠੀਕ ਹੈ, ਆਪਾਂ ਦੋਏ ਜਣੇ ਜਾ ਆਉਂਗੇ ਬਾਈ 'ਚ, ਹਨਾ। ਲਓ ਜੀ, ਹੁਣ ਮੈਂ ਕਰਨ ਨੂੰ ਵੀ ਗੈਲ ਦੀ ਗੱਲ ਘੁਮਾਏ ਕਰਨਾ, ਜਿਹੜਾ ਕਹਿ ਨਹੀਂ ਕਰਦੇ ਬਾਪ ਪੁੱਤ ਦੀ ਯਾਰੀ ਦੇ ਉੱਪਰ ਨੂੰ ਕੁਛ ਨਹੀਂ ਹੈ। ਹੁਣ ਕਰਨ ਨੂੰ ਵੀ ਗੈਲ ਲਾਈਏ, ਕਿਉਂਕਿ ਵੱਡਾ ਹੋ ਰਿਹਾ, ਇਹਨੂੰ ਵੀ ਗੈਲ ਦੀ ਗੱਲ ਆਪਣੇ ਕਾਰੋਬਾਰ ਸਮਝਾਈਏ ਅਤੇ ਜਿੱਥੇ ਜਾਣਾ ਇਹਨੂੰ ਗੈਲ ਰੱਖੀਏ। ਜ਼ਿਆਦਾ ਨਹੀਂ ਗੱਡੀ ਦੇ ਵਿੱਚ ਬੈਠਿਆ ਹੋਇਆ ਕਰੂਗਾ ਮੂਹਰੇ, ਇਹਨੂੰ ਇੰਨਾ ਕੁ ਜੱਜਮੈਂਟ ਹੋ ਜੇ ਕਰਨੀ ਵੀ ਹਾਂ ਕਿਸ ਤਰ੍ਹਾਂ ਚਲਾਉਣੀ, ਬਹੁਤ ਫਰਕ ਪੈ ਜਾਣਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਬਾਈ ਮਨਜੀਤ?
ਲਿਆਈ ਵੀ ਆਦਾ ਸ਼ੁਕਰ ਕਰ ਮੇਰੇ ਯਾਦ ਆ ਗਿਆ ਪਾਣੀ ਦੀ ਬੋਤਲ ਪਰ।
ਹਾਂ, ਉਹ ਜ਼ਰੂਰੀ ਰੱਖੋ ਬਾਈ, ਉਹ ਤਾਂ ਜ਼ਰੂਰੀ ਹੈ, ਬੱਚਾ ਗੈਲ ਹੈ, ਕੁਛ ਗਰਮੀਆਂ ਦੇ ਦਿਨ ਹੈ। ਅਤੇ ਲਓ ਹੈ, ਪਹਿਲਾਂ ਤਾਂ ਕਰੋ ਦਰਸ਼ਨ, ਸਾਹਮਣਾ ਪਿੰਡ ਕੰਡੋਲੀ, ਆਪਣਾ ਪਿੰਡ ਹੈ ਜੀ ਭਗਤ ਮਾਜਰਾ, ਨਿਊ ਮੈਕਸ ਚੰਡੀਗੜ੍ਹ, ਮੁੱਲਾਂਪੁਰ ਗਰੀਬਦਾਸ ਦੇ ਨਾਲ। ਇਹ ਹੈ ਜੀ Omaxe Chandigarh, new Omaxe city ਹੈ ਜੀ।
ਗਿਰੀ ਜਾਣਾ ਨੇ।
ਅਤੇ ਦੇਖੋ ਜੀ, ਦੁਪਹਿਰਾ ਖੜ੍ਹਿਆ ਨਾ ਜੀ, ਟਿਕਿਆ ਵਾ, ਕੋਈ ਹਵਾ ਨਹੀਂ ਹੈ। ਦੇਖੋ ਜੋ ਇਹ ਮੱਕੀ ਦੀ ਫਸਲ ਹੈ, ਖੜ੍ਹੀ ਹੈ ਨਾ ਜੀ।
ਚਲੋ ਜੀ ਚਲੋ ਫਿਰ, ਬਹੁਤ ਟਾਈਮ ਹੋ ਰਿਹਾ।
ਅਤੇ ਖੇਤ ਵੀ ਵਾਹੇ ਵੇ ਹੈ, ਸੁੱਕੇ ਖੇਤਾਂ 'ਚ ਦਿਲ ਨਹੀਂ ਐ ਹੋ ਰਿਹਾ ਅੰਦਰ ਮਨ 'ਚ ਵੀ ਕਿੰਨਾ ਸੇਕ ਨਿਕਲਦਾ ਹੋਣਾ ਧਰਤੀ 'ਚੋਂ ਵੀ, ਹੈ ਕਿ ਨਹੀਂ? ਇਹ ਬਲੋਗ ਤਾਂ ਦਿਆ ਕਿਉਂਕਿ ਆਪਣੇ ਸਬਸਕ੍ਰਾਈਬਰ ਕਹਿੰਦੇ ਵੀ ਖੇਤਾਂ ਤੋਂ ਸ਼ੁਰੂ ਕਰੇ ਕਰੋ। ਉੱਦਣ ਆਪਾਂ ਨੇ ਸ਼ਾਮ ਨੂੰ ਬਲੋਗ ਦਿਆ ਤਾਂ ਮਨਜੀਤ ਕਹਿੰਦੇ ਵੀ ਬਹੁਤ ਵਧੀਆ ਹਵਾ ਚੱਲਦੀ, ਕਿੰਨਾ ਸੋਹਣਾ ਨਿਆਣੇ ਖੇਡ ਰਹੇ, ਇਹਦਾ ਕੋਈ ਫਰਕ ਹੈ।
ਹੁਣ ਤਾਂ ਨਾ ਹਵਾ ਚੱਲਦੀ ਨਾ ਹਰਿਆਈ। ਹਰਿਆਈ ਬਸ ਹੈ, ਬਸ ਇੱਕ ਸਾਹਮਣੇ ਇੱਕ ਖੇਤ ਵਿੱਚ ਹੈ ਮੱਕੀ।
ਚਲੋ ਉਰੇ ਹੀ ਬੋਰ ਹੋ ਗਿਆ, ਜੇ ਕਿਤੇ ਚੱਠਾ ਬਣ ਜਾਵੇ ਨਾ। ਚੱਲ ਇਸ ਗਰਮੀਆਂ 'ਚ ਤਾਂ ਲੱਗਦਾ ਨਹੀਂ, ਕਨੈਕਸ਼ਨ ਲਿਆਉਂਗੇ ਉਰੇ। ਹਾਂਜੀ ਹਾਂ ਲਿਆਏ, ਹਾਂਜੀ ਕਰਨ ਜਿੱਦਣ ਮੈਂ ਪਰਸੋਂ ਚੌਥਾ ਪਹਿਲੇ ਦਿਨ ਹੀ ਲਿਆਇਆ ਨਾ, ਹੈਂ ਜੀ, ਅਤੇ ਕਰਨ ਲੈ ਕੇ ਪਿਆ ਇਹਨੂੰ ਗੈਲ ਬਾ ਫਿਰ ਬਾਅਦ 'ਚ ਨਹੀਂ ਪਤਾ ਲੱਗਿਆ, ਫਿਰ ਸਵੇਰੇ ਅਸੀਂ ਚੱਕਿਆ ਇਹਦਾ, ਆਹ ਕਿਤੇ ਘੁੰਮਿਆ ਬੈੱਡ ਪਰ, ਆਹ ਕਿਤੇ, ਫਿਰ ਪਿੱਛਾ ਰੱਖਿਆ। ਫਿਰ ਸਵੇਰੇ ਉੱਠ ਕੇ ਵੀ ਦੇਖਿਆ ਮਨਜੀਤ ਕਰਨ ਨੇ ਵੀ ਉਹ ਕਿੱਥੇ ਗਿਆ
ਹੂੰ।
ਡੋਗੀ।
ਚਲੋ ਫਿਰ ਹੁਣ
ਬਹੁਤ ਸੋਹਣਾ ਲੱਗਦਾ ਜੀ ਰੂੰ ਜੀ ਦਾ। ਅਤੇ ਚੱਲਦੇ ਫਿਰ ਉੱਥੇ ਬੋਟਿੰਗ ਕਰਨੀ ਅੱਜ, ਹੈ ਨਾ।
4 ਵਜੇ ਹੋਏ ਨੇ।
ਜਾਂਦੇ ਹੀ ਪਹਿਲਾਂ ਜੋਤੀ ਨੂੰ ਚੱਕਾਂ, ਚੱਕ ਕੇ ਜਦੀ ਮੁੜ ਆਉਣਾ।
ਉਹਨੇ ਹਜੇ ਫੋਨ ਨਹੀਂ ਚੱਕਿਆ, ਕੋਈ ਪਤਾ ਨਹੀਂ ਹੈਗਾ VOTING ਦਾ ਵੀ ਪਹਿਲਾਂ ਪੁੱਛ ਪੁੱਛ ਕਰ ਆਉਂਗੇ ਉੱਥੇ ਵੀ ਕਿਸ ਤਰ੍ਹਾਂ ਕਿਆ ਹੈ।
ਪਹਿਲਾਂ ਫੋਨ ਕਰ ਲੈ ਫੇਰ ਦੁਬਾਰਾ। ਹਾਂ,
ਚੱਕਿਆ ਨਹੀਂ ਹਜੇ ਉਹਨਾਂ ਨੇ।
ਜੋਤੀ ਕੋਲ ਹੈਗਾ ਫੋਨ?
ਹੂੰ।
ਫਿਰ ਉਹਨੇ ਕਾਹਤੇ ਨਹੀਂ ਚੱਕਿਆ? ਜਾਂ ਨਿਆਣਿਆਂ ਕੋਲ ਹੋਣਾ, ਦੱਸਦੇ ਨਹੀਂ ਹੋਣਾ, ਜਾਂ ਸੁੱਤੇ ਪਏ ਹੋਣੇ ਦੁਪਹਿਰੇ, ਹੁਣ ਗਰਮੀਆਂ ਦੇ ਦਿਨ ਹੈ, ਐਂ ਵੀ ਨਹੀਂ ਪਤਾ ਵੀ ਉੱਥੇ ਹੋਇਆ ਕਿ ਨਹੀਂ ਹੋਇਆ, ਕਿਤੇ ਗਏ ਵੀ ਨਾ।
ਨਿਆਣੇ ਕੋਲ ਵੀ ਕਈ ਵਾਰ ਫਿਰ ਜ਼ਰੂਰੀ ਨਹੀਂ ਹੈਗਾ ਵੀ VOTING ਇਹ ਹੋਊਗੀ ਵੀ, ਇੱਕ ਤਾਂ ਪਹਿਲਾਂ ਪੁੱਛਣਾ ਪੈਣਾ ਨਾ ਵੀ ਕਿੱਧਰ ਦੀ ਸਾਈਡ ਆ ਕਿੱਧਰ ਨਹੀਂ।
ਆਹੋ, ਜੇ ਉਹ ਆ ਜਾਵੇ ਉਹਨੂੰ ਥੋੜ੍ਹਾ ਕੁ ਪਤਾ, ਆਪਾਂ ਉੱਧਰ ਇੱਧਰ ਉੱਥੇ ਪੁੱਛ ਲੂੰਗੇ ਕਿਸੇ ਨੂੰ ਜਾ ਕੇ ਵੋਟਿੰਗ ਕਿੱਧਰਲੀ ਸਾਈਡ ਹੈ, ਹੈ ਨੀ?
ਦੇਖਦੇ ਹਾਂ ਕਿਆ ਬਣਦਾ ਬਾਕੀ।
ਹਾਂ ਚਲੋ, ਬਾਕੀ ਜਾ ਕੇ ਉੱਥੇ ਹੀ ਪਤਾ ਲੱਗੂਗਾ। ਹੁਣ ਮਨਜੀਤ ਦਾ ਕਹਿਣਾ ਇਹ ਹੈ, ਕਹਿੰਦੇ ਵੀ ਹੈ ਨਹੀਂ ਕੁਛ ਕਹਿ ਸਕਦੇ। ਅਤੇ ਆਪਣੇ ਫੁੱਲ ਹੈ ਜੀ, ਹੁਣ ਤਾਂ ਜਿੰਨਾ ਮਰਜ਼ੀ ਪਾਣੀ ਪਾ ਲਓ, ਗਰਮੀਆਂ ਤਾਂ ਮੱਤ ਮਾਰੇ ਦਿੰਦੀਆਂ ਜੀ, ਤੁਹਾਨੂੰ ਪਤਾ ਹੈ ਕਿ ਨਹੀਂ। ਚਲੋ ਚੱਲਦੇ ਹਾਂ।
ਆਹ ਵੀ ਆਪਣਾ ਰਾਜਾ ਖੜਿਆ, ਇਹ ਫੁੱਲ ਕਾਮਯਾਬ ਹੋ ਗਈ ਜੀ ਪੂਰੇ ਐਨ।
ਇਹ ਛਾਵਾਂ ਚ ਨਾ
ਛਾਵਾਂ 'ਚ ਹੈ। ਉਹਦੇ ਕਰਨ ਨੇ ਕਿੱਥੇ ਰੱਖ
ਪਾਣੀ ਤਾਂ ਪਾਈ ਜਾਂਦੀ ਆ ਉਹ।
ਕਰਨ ਨੇ ਕਿੱਥੇ ਟਿਕਾ ਤੇ ਮੂਹਰੇ ਇਹਨੂੰ ਉੱਪਰ, ਇਹਨੂੰ ਚੇੜਨਾ ਪੈਣਾ।
ਚਲੋ ਚਲੋ ਫਿਰ ਉਹੀ ਟਾਈਮ ਕਰੋ ਕਰੋ ਕਰੋ।
ਚਲੋ ਚੱਲਦੇ ਜੀ ਫਿਰ, ਹੈਂ ਜੀ, ਤੁਸੀਂ ਨਾਲ ਬਣੇ ਰਹੋ ਫਿਰ। ਬਾਕੀ ਜੇ ਉੱਥੇ ਰਸਤੇ 'ਚ ਵੀ ਇਹ ਕਹਿੰਦੇ ਗੋਲੀ ਵਾਲਾ ਬੱਤਾ ਪੀਣਾ, ਉੱਥੇ ਤੁਹਾਨੂੰ ਤਾਂ ਕਰਾਂਗੇ ਗੱਲਬਾਤ ਇਹਨਾਂ ਦੀ।
ਜੀ ਅੱਜ ਅਸੀਂ ਉੱਧਰ ਨੂੰ ਜਾ ਰਹੇ ਤੇ ਬੋਟਿੰਗ ਕਰਨ, ਤੁਹਾਨੂੰ ਅੱਗੇ ਪੁਲ ਦਿਖਾਉਂਗੇ।
ਰੇਲਵੇ ਸਟੇਸ਼ਨ, ਲਓ ਜੀ ਰੇਲਵੇ ਨੂੰ ਇਹਨੂੰ ਵੀ ਸਟੇਸ਼ਨ ਨੂੰ ਵੀ ਐਨ ਕਲਰ ਕਰਤੇ ਵਧੀਆ ਵਧੀਆ। ਤੇ ਹੁਣ ਜਾ ਰਹੇ ਜੀ ਅਸੀਂ ਰੋਪੜ ਪਹੁੰਚ ਗਏ, ਹੈੱਡ ਤੇ ਜਾ ਰਹੇ ਹਾਂ ਤੇ ਉੱਥੇ ਬੋਟਿੰਗ ਹੈ ਕਹਿੰਦੇ, ਫੇਰ ਚਾਲੂ ਹੋ ਗਿਆ ਬੋਟਿੰਗ ਵਾਲਾ ਕੰਮ। ਆਪਾਂ ਕਿਸ਼ਤੀ 'ਚ ਝੂਟੇ ਲਈਏ ਜਾ ਕੇ, ਕਹਿਣ ਦਾ ਭਾਵ ਮਨਜੀਤ ਕਹਿੰਦੀ ਕਿਸ਼ਤੀ ਦੇ ਝੂਟੇ ਲੈਣੇ, ਬੋਟਿੰਗ ਕਰਨੀ ਅੱਜ। ਤੇ ਜਾਣਾ ਤਾਂ ਮਨਜੀਤ ਦੀ ਸਿਸਟਰ ਕੋਲ ਵੀ ਤਾਂ, ਪਰ ਉਹ ਕਹਿੰਦੇ ਜੀ ਫੋਨ ਕਰਿਆ ਦਵਾਈ ਨੂੰ ਗਏ ਵੇ।
ਹਾਂਜੀ,
ਤੇ ਹੁਣ ਆਊਗਾ ਜੀ ਅੱਗੇ ਪੁਲ ਹੈ ਜੀ, ਕਹਿੰਦੇ ਬਹੁਤ ਟਾਈਮ ਬਾਅਦ ਬਣਿਆ, 2-3 ਕਿੰਨੇ ਸਾਲ ਬਾਅਦ ਮਨਜੀਤ?
ਕਈ ਹੋ ਗਏ, ਮੈਂ ਕਹਿੰਦੀ ਕਈ ਸਾਲ ਉਹਨੂੰ
ਅੱਛਾ, ਨਾ ਨਾ 2-3 ਦੋ ਵੱਧ ਹੋਲੇ, ਦੋ ਤੋਂ ਵੀ।
1 ਸਾਲ 2 ਸਾਲ ਹੋ ਗਏ।
ਬਹੁਤੇ ਹੋ ਲਏ।
ਤੇ ਵੈਸੇ ਤਾਂ ਇਹ ਪੁਲ ਦੀ ਚਰਚਾ ਬਹੁਤ ਹੈ ਜੀ, ਆਪਣੇ ਕਈ ਬਲੌਗਰਾਂ ਨੇ ਵੀ ਦਿਖਾ ਚੁੱਕੇ, ਆਪਣੇ ਵੀਰੋਂ ਨੇ ਵੀ ਦਿਖਾ ਚੁੱਕੇ, ਪਰ ਕਿਉਂ ਨਾ ਅੱਜ ਆਪਾਂ ਵੀ ਤੁਹਾਨੂੰ ਦਿਖਾ ਦਈਏ। ਆਪਾਂ ਪਹੁੰਚਣ ਵਾਲੇ ਆ ਜੀ, ਇੰਤਜ਼ਾਰ ਦੀਆਂ ਘੜੀਆਂ ਖਤਮ। ਤੇ ਮੈਨੂੰ ਉਰੇ ਐਂ ਵੀ ਲੱਗਦਾ ਜੀ ਵੀ ਉਰੇ ਫੁੱਲ ਵੀ ਬਹੁਤ ਸੋਹਣੇ ਗੁਲਾਬ ਦੇ ਹਨਾ ਮਨਜੀਤ ਆਲੇ ਦੁਆਲੇ।
ਆਹ
ਉਹ ਅੱਗੇ ਦੇਖਿਓ ਜੀ, ਹੌਲੀ ਹੌਲੀ ਦਿਖਾਈਏ। ਤੇ ਲਓ ਜੀ ਬਸ ਪਹੁੰਚੇ ਗਏ, ਦੇਖੋ ਫੁੱਲ, ਫੁੱਲ ਦੇਖੋ ਜੀ ਫੁੱਲ।
ਦੇਖੋ ਸਾਡਾ ਡੋਗੀ ਆਰਾਮ ਤੇ ਸੋਇਆ।
ਆ ਗਿਆ ਜੀ, ਹੋ ਗਿਆ।
ਆਹ ਟ੍ਰੇਨਿੰਗ ਸਕੂਲ ਹੈ ਜੀ ਕੋਈ। ਹਾਂ ਇੱਥੇ ਉਹ ਹੈ ਨਹਿਰੂ ਸਟੇਡੀਅਮ ਕੁਛ, ਮੈਨੂੰ ਜਿੱਥੇ ਤੱਕ ਲੱਗਦਾ ਇਹ ਉੱਧਰ ਆਏ ਇੱਕ ਵਾਰੀ ਅਸੀਂ ਇੱਥੇ, ਜਿੱਦਾਂ ਕੋਈ ਭਰਤੀ ਭੁਰਤੀ ਉਰੇ ਉਰੀ
ਆਰਮੀ ਦਾ।
ਆਰਮੀ ਦਾ।
ਆਹ ਦੇਖੋ ਆ ਗਿਆ ਸਾਡਾ।
ਆ ਗਿਆ ਜੀ, ਆ ਗਿਆ ਪੁਲ ਕਰਨ ਕਹਿੰਦਾ ਆ ਗਿਆ। ਆਪਾਂ ਨੇ ਐ ਨੂੰ ਜਾਣਾ ਵਾ ਜੀ ਸਿੱਧੇ ਹੀ ਹਨਾ।
ਦੇਖੋ ਕਿੰਨਾ ਸੋਹਣਾ ਲੱਗਦਾ।
ਦੇਖ ਲਓ ਜੀ ਇਹ ਸਾਈਡ ਨੂੰ ਤੁਰਨ ਲਈ ਰਸਤਾ। ਇਹ ਪੁਲ ਏਦਾਂ ਬਣਾਇਆ ਜਿੱਦਾਂ ਬਾਹਰ ਨਹੀਂ ਬਣਾਏ ਵੇ ਹੁੰਦੇ ਦਰਿਆਵਾਂ ਦੇ ਉੱਤੇ ਜਾਂ ਬੜੇ ਸਮੁੰਦਰਾਂ ਦੇ ਉੱਪਰ, ਐਕਣਾ ਬਣਾਇਆ, ਤਾਂ ਟਾਈਮ ਲੱਗਿਆ ਇਹਨੂੰ। ਸਟੀਲੀ ਪੁਲ ਹੈ ਜੀ, ਸਟੀਲ ਦੇ ਉੱਪਰ ਉਹਦੇ ਤੇ ਚੱਕਿਆ ਵਾ ਬੇਸ ਤੋਂ ਤਕੜਾ। ਲਓ
ਦੂਰ ਤੇ ਦੇਖੇ ਤਾਂ ਨਹੀਂ ਲੱਗਦੇ ਵਾ ਤਾਰਾਂ ਜੀ ਹੈਗਾ ਲੇਟਕਾਇਆ ਹੋਇਆ ਹੈ।
ਹਾਂ ਉੱਪਰ ਸ਼ਹੀਦ ਭਗਤ ਸਿੰਘ ਨਗਰ ਹੈ।
ਕਈ ਹੁੰਦੇ ਆ ਬਾਹਰਲੇ ਦੇਸ਼ ਰੱਸੀਆਂ ਨਾਲ ਲਟਕਾਏ ਵੀ ਹੁੰਦੇ।
ਉਹ ਲਾਵਾਂ ਹੁੰਦੀਆਂ ਪੁੱਤ ਆ। ਨੂਰਪੁਰ ਬੇਦੀ ਨੂੰ ਵੀ ਜਾ ਰਿਹਾ ਰਸਤਾ।
ਚਲੋ ਤੁਹਾਨੂੰ ਅੱਗੇ ਜਾ ਕੇ ਮਿਲਦੇ।
ਹਾਂ ਜੀ ਲਓ ਜੀ ਪਹੁੰਚ ਗਏ ਤੇ ਜੀ ਆਪਾਂ ਨੇ ਗੱਡੀ ਪਾਰਕਿੰਗ ਕਰਤੀ। ਅੱਜ ਪਾਣੀ ਛੱਡਿਆ ਬਾਈ, 3-4 ਗੇਟਾਂ ਛੱਡਿਆ ਵਾ, ਇੱਕ ਤਾਂ ਇਹ ਗੇਟ, ਇੱਕ ਉਹ ਪਰਾਂ ਦੂਜੇ ਉੱਧਰ ਵੀ ਛੱਡਿਆ ਵਾ 2 ਗੇਟਾਂ 'ਚ।
ਕਰੋ ਜੀ ਦਰਸ਼ਨ ਗੁਰਦੁਆਰਾ ਸਾਹਿਬ ਦੇ, ਟਿੱਬੀ ਸਾਹਿਬ ਗੁਰਦੁਆਰਾ। ਦੇਖੋ ਪਾਣੀ ਕਿੰਨੀ, ਚਾਹੇ ਥੋੜ੍ਹੇ ਹੀ ਛੱਡ।
ਉਰੇ ਬੇਸ਼ੱਕ ਦੀ ਹੈ ਨਾ।
ਉਹਦੇ ਨਾਲ ਲੈ ਲਈ ਬਈ ਪੂਰੀ ਪੀ।
ਹਾਂ, ਉਰੇ ਬੇਸ਼ੱਕ ਦੀ ਧੁੱਪ ਹੈ ਪਰ ਠੰਡੀ ਹਵਾ।
ਠੰਡੀ ਹਵਾ ਤਾਂ ਹੈ, ਆਹ ਪਾਣੀ ਦਾ ਉਧਰੋਂ ਹਵਾ ਵੱਜਦੀ ਉਧਰ, ਕੁਛ ਪਰਲੀ ਸਾਈਡ ਪਹਾੜ ਵੀ ਆ, ਉਹ ਦੇਖੋ।
ਉਹ ਰਿਹਾ ਮਹਾਰਾਣਾ ਰਣਜੀਤ ਝੰਡਾ ਮੰਨਾ ਦੀ।
ਹਾਂ, ਇਹ ਹੈ ਸੰਧੀ।
ਪਾਪਾ, ਹੁਣ ਤਾਂ ਐ ਨੀ ਸਮਝ ਆ ਰਿਹਾ, ਔਰ ਨੀਚੇ ਨੂੰ ਐ ਦਰਿਆ ਹੀ ਹੈ।
ਅੱਗੇ ਚਾਰੇ ਪਾਸੇ ਆਪਣੇ ਆਪਣੇ ਬਾਰਡਰ ਪਰ ਜਿੰਨੇ ਵੀ ਮਹਾਰਾਜਾ ਰਣਜੀਤ ਦਾ ਜਾਂ ਰਾਜ ਤਾ, ਤਾਂ ਚਾਰੇ ਪਾਸੇ ਜਿੱਥੇ ਵੀ ਮਹਾਰਾਜਾ ਰਣਜੀਤ ਸਿੰਘ ਦਾ ਆਪਣਾ ਏਰੀਆ ਤਾਂ ਉੱਥੇ, ਜਿੱਕਣਾ ਮੰਨ ਲਓ ਅੱਗੇ ਚੀਨ ਆ ਗਿਆ, ਹੈਂ, ਤਿੱਬਤ ਆ ਗਿਆ, ਤਾਂ ਉੱਥੇ ਉਹ ਇੱਦਾਂ ਦੇ ਆਪਣਾ ਨਾ ਇਹ ਸੰਧੀ ਕਹਿੰਦੇ ਤੇ ਇਹਨੂੰ ਵੀ ਸੰਧੀ ਹੈ। ਤੇ ਗਾਹਾਂ ਇਹਦੇ ਅੰਦਰ ਆਪਣਾ ਪਤਾ ਹੁੰਦਾ ਤਾ ਵੀ ਉਹ ਦੂਏ ਆਪਣਾ ਚੀਨ ਦੇ ਤਿੱਬਤ ਦੇ ਗਾਹਾਂ ਆਉਂਦੇ ਨਹੀਂ, ਤੇ ਆਹ ਵੀ ਸੰਧੀ ਹੈ। ਨਿਸ਼ਾਨ ਸਾਹਿਬ ਟਾਈਪ ਹੈ ਜੀ ਲਾਇਆ ਵਾ।
ਟੈਪ ਗਿਆ ਹੈ ਇਹ।
ਨਿਸ਼ਾਨ ਸਾਹਿਬ ਨਹੀਂ, ਨਿਸ਼ਾਨ ਸਾਹਿਬ ਨਹੀਂ ਹੈਗਾ ਇਹ।
ਕਿਹੜੀ ਵੀਰੇ?
ਇਹ ਤਾਂ ਨਾ ਕਾਂਸੇ ਆਪਣਾ ਲਾ ਲਓ ਤਾਂਬਾ, ਪਤਾ ਨਹੀਂ ਹੋਰ ਪਿੱਤਲ ਕਿਆ ਕਿਆ ਕੁਛ ਮਹਿੰਗੀਆਂ ਚੀਜ਼ਾਂ ਦਾ ਉਹ ਬਣਾਇਆ ਵਾ ਲੋਹੇ ਵਾਂਗ, ਜਿੱਕਣਾ ਲੋਹੇ ਦਾ। ਇਹ ਨਿਸ਼ਾਨ ਸਾਹਿਬ ਨਹੀਂ, ਦੇਖ ਸਿੱਧਾ ਖੜਿਆ ਉਹ, ਨਹੀਂ ਤਾਂ ਝੂਲਦਾ ਹੋਣਾ ਤਾਂ ਨਾ ਇਹਨੇ ਹੈ ਨਾ। ਅਸੀਂ ਦੇਖਿਆ ਏ।
ਤੂੰ ਜਾ ਕੇ ਦੇਖਿਆ ਪਾਪਾ ਉੱਥੇ?
ਉਹ ਜਾ ਕੇ ਨਹੀਂ ਦੇਖਿਆ ਆਪਾਂ ਨੇ, ਫੋਨਾਂ 'ਚ ਦੇਖਿਆ, ਪੜ੍ਹਿਆ ਇਹਦੇ ਬਾਰੇ, ਇਤਿਹਾਸ ਬਾਰੇ ਵੀ ਇਹ ਸੰਧੀ ਵੀ ਜਿਹੜੀ ਬਣਾਈ ਵੀ ਆ, ਨਿਸ਼ਾਨ ਸਾਹਿਬ ਟਾਈਪ ਲਾਇਆ ਵਾ ਨਾ, ਇਹਦੇ ਉੱਪਰ ਵੀ ਬਹੁਤ ਉਹ ਦੱਸਦੇ ਆ ਵੀ ਕਈ ਧਾਤਾਂ ਏ, ਕਈ ਧਾਤਾਂ ਦਾ ਬਣਾਇਆ ਵਾ।
ਜਿਹੜੀ ਕੁਛ ਲੈ ਕੇ ਆਇਆ।
ਮਤਲਬ?
ਧਾਤ ਜਿੱਕਣਾ ਸੋਨਾ ਚਾਂਦੀ ਹੁੰਦਾ, ਪਿੱਤਲ ਹੁੰਦਾ, ਉਹਨਾਂ ਨੂੰ ਧਾਤਾਂ ਕਹਿੰਦੇ ਆ। ਤੇ ਚਲੋ ਚੱਲੀਏ ਜੀ ਫਿਰ ਆਪਾਂ। ਇਹ ਦੇਖ ਅੱਧੇ ਤਾਂ ਜੀ ਵਿੱਚ ਜਾ ਰਹੇ ਆ, ਕਿਆ ਕਰਦੇ ਇੱਧਰ?
ਤੇ ਮੈਂ ਕੁਛ ਕਰਨਾ।
ਕੁਛ ਕਰਨਾ ਇਹਨਾਂ ਨੇ ਹੈ, ਮੱਥਾ ਮੁੱਥਾ ਜਿਹੜਾ ਹੁੰਦਾ ਹੋਣਾ ਬਾਈ।
ਮੈਂ ਨਹੀਂ।
ਰੋਪੜ ਡੈਮ ਚੱਲੀਏ, ਚੱਲਦੇ ਹਾਂ ਬਸ।
ਚਲੋ ਪਾਪਾ ਚੱਲੀਏ ਯਾਰ।
ਚਲੋ ਫਿਰ ਠੀਕ ਹੈ, ਚਲੋ ਜੀ ਅੱਗੇ ਜਾ ਕੇ ਮਿਲਦੇ ਹਾਂ। ਲਓ ਜੀ, ਇਹ ਗੇਟ ਹੈ ਜੀ, ਉਹ ਰੋਡ ਹੈ ਜੀ ਸਾਹਮਣੇ, ਉੱਧਰੋਂ ਐਂਟਰੀ ਅਸੀਂ ਕਰਿਆ, ਇਹ ਗੱਡੀ ਪਾਰਕਿੰਗ ਉੱਧਰ ਹੀ ਕਰੀ ਹੈ ਜੀ। ਤੇ ਆਹ ਵੇਖੋ ਇੱਧਰ, ਇਹ ਕਈ ਪਾਸੇ ਨੂੰ ਪਾਣੀ ਛੱਡਿਆ ਬਾਈ ਡੈਮ ਦਾ, ਇਹ ਹੋਰ ਪਾਸੇ ਨੂੰ ਜਾ ਰਿਹਾ। ਦੇਖੋ ਜੀ ਕਿੰਨੀ ਸਪੀਡ ਨਾਲ ਪਾਣੀ ਨਿਕਲ ਰਿਹਾ, ਦਿਖਾਈਏ ਜੀ ਤੁਹਾਨੂੰ। ਹੈ ਜੀ।
ਲਓ ਜੀ, ਫੋਟੋਆਂ ਲੱਗ ਗਈਆਂ ਹੁਣ ਤੇ ਇੱਧਰ ਨੂੰ ਵੀ ਦੇਖ ਲਈਏ ਜੀ ਮਾੜੀ।
ਪਾਪਾ, ਇੱਕ ਨਾ ਪੁਲ ਹੋਇਆ ਆਉਂਦਾ ਤਾਂ ਸਾਹਮਣੇ।
ਕਿਆ ਨਜ਼ਾਰਾ ਜੀ ਹੈ, ਕਿੰਨਾ ਸਾਊਂਡ ਹੈ।
ਆਉਂਦਾ ਹੀ ਨਹੀਂ ਹੈ ਮੈਂ ਤਾਂ ਫੋਟੋਆਂ ਦੇ
ਕਿਆ ਹੋ ਗਿਆ ਹੈਂ
ਫੋਟੋ ਨਹੀਂ ਇਹਦੇ ਵਿੱਚ ਸਾਫ਼ ਆਉਂਦੀ।
ਤੇਰੇ ਫੋਨ 'ਚ? ਫਿਰ ਤਾਂ ਕਮਾਲ ਦੀ ਗੱਲ ਹੈ, ਇੰਨਾ ਮਹਿੰਗਾ ਫੋਨ ਹੈ। ਇਹ ਹੈ ਜੀ ਫੁੱਲ, ਇਹਨੂੰ ਕਹੇ ਕਰਦੇ ਤੇ ਮੂੰਹ ਫੁੱਲ ਹੈ, ਮੂੰਹ ਵਰਗਾ ਹੁੰਦਾ ਤਾ ਜੀ ਐਨ ਹੈ ਨਾ ਜੀ, ਮੂੰਹ ਵਾਂਗ ਐਨ।
ਇੱਧਰ ਖਿੱਚ ਲੈ ਮੂਹਰੇ ਵਾਲਾ ਕੈਮਰਾ ਕਰ।
ਚਲੋ ਚੱਲਦੇ ਜੀ ਫਿਰ ਅੱਗੇ, ਟਾਈਮ ਨਾ ਉਹ ਕਰਦੇ ਹੋਏ ਦੇਖੀਏ ਕਿਆ ਪਤਾ। ਚਲੋ ਚਲੋ ਬਈ ਅੱਗੇ ਚਲੋ, ਫਿਰ ਟਿਕਟ ਰੂਟ ਲੈਣੀ ਹੈ, ਫਿਰ 6 ਵਜੇ ਤੇ ਨਹੀਂ ਮਿਲਣੀ ਉਹ। ਚੱਲਦੇ ਹਾਂ। ਦੇਖੋ ਪੈਣ ਲੱਗ ਗਈਆਂ ਫੋਟੋਆਂ, ਇੰਸਟਾ ਤੇ ਪੈਣੀ, ਇੰਸਟਾ ਤੇ ਜੀ। ਇੱਧਰ ਵੀ ਤੁਰ ਕੇ ਜਾ ਸਕਦੇ ਜੇ ਆਪਾਂ ਦੇਖਣਾ, ਪਰ ਨਹੀਂ, ਆਪਾਂ ਨੂੰ ਸ਼ਾਇਦ ਅਲਾਉਡ ਨਾ ਹੋਵੇ। ਹਾਂ, ਆ ਦੇਖੋ ਲਿਖਿਆ ਵਾ, ਇੰਚਾਰਜ ਸਾਹਿਬ ਦੀ ਆਗਿਆ ਤੋਂ ਬਿਨਾਂ ਦਰਿਆ ਤੇ ਇਸ ਪੁਲ ਤੇ ਨਹੀਂ।
ਇਸ਼ਨਾਨ ਕਰ ਰਹੇ ਨੇ।
ਚੁੱਪ ਚੁੱਪ, ਹਾਂ ਕੋਈ ਨਹੀਂ।
ਬੰਦ ਕਰ ਦੋ।
ਆਹ ਜੀ ਦੇਖੋ ਹੈੱਡ ਵਰਕਸ।
ਬੰਦ ਕਰ।
ਤੇ ਅੱਗੇ ਚੱਲਦੇ ਜੀ ਹੁਣ ਹੈ ਜੀ, ਉਹ ਅੱਗੇ ਜਾਣਾ ਜੀ ਆਪਾਂ ਨੇ। ਦੇਖੋ ਤਾਂ ਜੀ ਪਾਣੀ ਹੈ। ਹਾਂ ਬਈ ਮਨਜੀਤ,
ਇਹ ਦੇਖੀ, ਐ ਲੱਗਦਾ ਇਸ ਤਰ੍ਹਾਂ ਨਾ ਦਿਖਦਾ ਨਹੀਂ ਹੁੰਦਾ ਹੈਗਾ।
ਦੇਖੋ ਕਿੰਨੇ ਸਪੀਡ ਨਾਲ ਪਾਣੀ ਨਿਕਲ ਰਿਹਾ।
ਯਾਰ ਮੰਮੀ, ਨਹੀਂ ਦਿਸਦਾ ਮੈਂ।
ਮੈਂ ਇੱਧਰ ਹੋ ਜਾ, ਇੱਧਰ ਉੱਪਰ ਨਾ ਚੜ੍ਹ ਪੁੱਤ। ਦੇਖੋ ਜੀ ਕਿੰਨੀ ਸਪੀਡ ਨਾਲ ਪਾਣੀ ਨਿਕਲਦਾ। ਹੋਲ ਹੈ ਜੀ ਸਾਰੇ ਛੱਡੇ ਵੇ। ਉਹ ਦੇਖੋ ਜੀ, ਉਹ ਹੈ ਜੀ ਪੁਲ ਸਾਹਮਣੇ ਲੱਗਿਆ, ਉਹ ਇਹ ਲੱਗਿਆ ਜੀ। ਇਹ ਜਿਹੜਾ ਇਹ ਇੱਧਰੋਂ ਦਰਿਆ ਚੋਂ ਇਹ ਪਾਣੀ ਥੋੜਾ ਕੁ ਇੱਧਰ ਨੂੰ ਨਹਿਰ ਕੱਢੀ ਨਾ ਜੀ, ਇਹਦੇ ਪਰ ਪੁਲ ਲੱਗਿਆ ਜੀ। ਉਹ
ਹੈ ਤਾਂ ਪਹਿਲਾਂ ਹੀ ਸੀ ਇਹ।
ਹੈ ਤਾਂ ਪਹਿਲਾਂ ਤੀ ਐਸੀ ਪਰ ਪੁਲ ਲੱਗਿਆ ਨਾ ਉਹ। ਚਲੋ ਫਿਰ ਅੱਗੇ ਚੱਲਦੇ ਆਪਾਂ। ਮਨਜੀਤ ਉਹਨੇ ਤਾਂ ਭੱਜੇ ਬੋਤਲ ਚੱਕੀ ਵੀ ਮਨਜੀਤ ਨੇ, ਸਾਰਾ ਸਿਸਟਮ ਨਾਲ ਹੀ ਹੈ। ਹੈ ਉਰੇ ਵੀ ਕੁਛ। ਇਹ ਦੇਖ ਲਓ ਜੀ, ਚਾਈਨਾ ਗੱਲ ਗੇਟ ਖੋਲਦੇ ਇਹ ਚਾਈਨਾ ਗੱਲ। ਦੇਖੋ ਜੀ ਪਾਣੀ ਉਹ ਪਾਣੀ ਚਾਰੇ ਪਾਸੇ।
ਡਰ ਲੱਗਦਾ ਜੇ ਇੱਧਰ ਗਿਰਦੇ ਕਿਆ ਹੋਊਗਾ।
ਹੂੰ
ਅੱਜ
ਦੇਖੀ ਪੂਰੀ ਐ ਉਹ ਦੇਖ ਲੈ, ਇੰਨੀ ਦੂਰ ਹੈ, ਖਤਮ ਹੀ ਨਹੀਂ ਹੁੰਦੀ ਹੈਗੀ ਹਨਾ ਉਹ। ਉਹ ਉੱਧਰ ਤੱਕ।
ਚਲੋ ਚਲੋ ਫਿਰ, ਚਲੋ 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 ਚਲੋ। ਤੂੰ ਮੂਹਰੇ ਦੇਖ, ਕੁੱਤੇ ਗਲੇ ਉਲਝ ਗਿਆ ਤਾਂ ਕਰਨ ਤਾਂ।
ਕੁੱਤਾ ਆ ਕੇ ਲੱਤਾਂ ਵੱਜਿਆ ਆ ਕੇ। ਸ਼ੁਕਰ ਹੈ ਨਾ ਵੱਜਿਆ। ਦੇਖੀ, ਮੈਂ ਐ ਕਹਿਣ ਲੱਗਾ ਉੱਧਰ ਚੱਲ ਥੋੜੀ, ਮੈਂ ਲੱਤ ਮਾਰੀ ਤੇ ਕੁੱਤਾ ਹੀ ਲੱਗ।
ਦੇਖੋ ਪਾਣੀ ਉਹ ਪਾਣੀ ਇਹ ਹੈ ਜੀ, ਉਹ ਪਰਲੀ। ਓਏ ਕਾਇ ਨੂੰ ਹਟਾ ਮਾੜਾ ਜਿਹਾ, ਇਹਦੇ ਉੱਪਰ ਨਹੀਂ ਹੋਣਾ ਮੂਹਰੇ ਨੂੰ ਟੇਢਾ। ਮਨਜੀਤ, ਤੂੰ ਗੌਰ ਰੱਖ, ਰੋਕ ਇਹਨੂੰ।
ਉਹ ਧੁੱਪਾਂ ਵਿੱਚ ਆਉਂਦੀ ਨਹੀਂ ਜਦੋਂ।
ਕਿੰਨਾ ਨਜ਼ਾਰਾ ਯਾਰ, ਹਵਾ ਠੰਡੀ ਆ ਰਹੀ। ਇਹ ਲਾਗ ਪਹਾੜ ਵੀ ਹੈ ਪਰਲੀ ਸਾਈਡ। ਲਓ ਜੀ, ਉਹ ਤਾਂ ਲੰਘ ਗਏ ਉਹ ਅੰਬ ਵੀ ਨੂੰ ਅੰਗੂਰ ਪਿਆ, ਅੰਗੂਰ ਤਾਂ ਸੋਹਣਾ ਆਇਆ ਵਾ ਇਹਨੂੰ ਵੀ। ਅੰਬ ਹੀ ਬੈਠ ਗਈ ਯਾਰ ਇਹ ਮਨਜੀਤ ਨੇ। ਚੱਲਦੇ ਜੀ ਫਿਰ ਆਪਾਂ ਵੀ। ਤੇ ਬਹੁਤ ਸੋਹਣਾ ਇਹ ਬਣਾਇਆ ਵਾ ਏਰੀਆ ਇੱਥੇ, ਬਹੁਤ ਸ਼ਾਨਦਾਰ ਜਗ੍ਹਾ ਹੈ ਜੀ, ਕਿਉਂਕਿ ਲਾਗ ਦਰਿਆ ਹੈ ਜੀ, ਹੈ ਜੀ ਦਰਿਆ ਵੀ ਹੈਗਾ ਤੇ ਲਾਗ ਤੇ ਬਹੁਤ ਆਪਣੇ ਟੂਰਿਸਟ ਜਿੱਕਣਾ ਅਸੀਂ ਆਏ ਹਾਂ ਘੁੰਮਣ, ਬਹੁਤ ਆਨੰਦ ਮਾਣਦੇ ਜੀ। ਉਰੇ ਤੇ ਅਲੱਗ ਅਲੱਗ ਗੇਟ ਖੁੱਲ੍ਹਦੇ ਆ। ਆਹ ਦੇਖੋ, ਇੱਕ ਇੱਧਰ ਨੂੰ ਵੀ ਛੱਡਿਆ ਵਾ, ਛੋਟੀ ਨਹਿਰ ਵਾ ਵੀ ਉਸੀ 'ਚ ਮਿਲਦੀ ਹੋਣੀ ਜਾ ਕੇ। ਵਾਹ, ਕਿੰਨਾ ਸ਼ਾਨਦਾਰ ਦਰਖਤ ਹੈ। ਹਾਂ ਹਾਂ, ਦੇਖ ਲੈ ਦੇਖ ਲੈ।
ਪਾਣੀ।
ਹੈ ਜੀ ਇੰਨੀ ਛਾਂ ਵਧੀਆ ਦਰਖਤ ਤੇ ਇਹ ਹੈ ਜੀ। ਦੇਖੋ, ਪਿੱਛੇ ਹੀ ਰਹੀ ਉਹ ਕਰਨ, ਪਿੱਛਾ ਰਹੀ ਪਿੱਛਾ, ਇਹਦੇ ਮੂਹਰੇ ਕੁਛ ਨਹੀਂ ਹੈਗਾ ਪੁੱਤ। ਆ ਦੇਖ, ਮੂਹਰੇ ਕੁਛ ਨਹੀਂ ਹੈ, ਵੀ ਰੁਕੂਗੇ, ਪਿੱਛਾ ਰਹਿ ਦੂਰ।
ਉਹ ਹੋ ਰਹੀ ਬੋਟਿੰਗ।
ਉਹ ਦੇਖੋ ਜੀ, ਬੋਟ ਕਲੱਬ ਰੋਪੜ ਇਹਦੇ ਨਾਲ ਹੀ ਹੈ ਜੀ। ਚੱਲੀਏ ਜੀ ਫਿਰ। ਦੇਖੋ ਜੀ, ਕਿੱਡਾ ਤਕੜਾ ਪ੍ਰੋਜੈਕਟ ਹੈ ਜੀ, ਸਿਸਟਮ ਬਣਾਇਆ ਵਾ ਚਾਈਨਾ ਦਾ। ਇਹ ਗੇਟ ਖੁੱਲ੍ਹਦਾ ਕਰਿਆ ਵਾ ਜੀ। 150 ਟਿਕਟ ਹੈ ਜੀ, ਤਿੰਨ ਬੰਦੇ 450। ਤੇ ਇਹ ਖੜੇ ਆਪਣਾ ਜਹਾਜ਼ ਤੇ ਜਾਣਾ ਹੁਣ।
ਚਲੋ ਬਈ ਕਰਨ, ਮੂਹਰੇ ਦੇਖ ਕੇ ਚਲੋ। ਲਓ ਜੀ, ਬੈਠ ਗਏ ਚ ਹੋ ਜਾ ਲਾਗ ਕਰਨ ਬੈਠਣਾ ਹੈ। ਤੇ ਲਓ ਜੀ, ਦਰਖਤ ਬਹੁਤ ਵਧੀਆ ਜੀ।
ਉਹ ਦੇਖੋ ਉੱਧਰ ਕਿੰਨੀ ਤੇਜ਼ ਆ ਰਹੀ ਬੋਟ।
ਉਹ ਦੇਖੋ ਜੀ।
ਆਪਾਂ ਆਲੀ ਬੋਟ ਚ ਚਾਹੀਦੀ
ਨਾ।
ਹੈ, ਆਪਾਂ ਆਲੀ ਬੋਟ ਚਾਹੀਦੀ ਆ।
ਦੇਖੋ ਜੀ ਕਿੰਨੇ ਇਹ ਦੂਜੀਆਂ ਵੀ ਹੈ ਜੀ ਪੈਡਲ ਵਾਲੀਆਂ।
ਇਹ ਤਾਂ ਤੁਹਾਡੀ ਬੱਸ ਹੋਈ ਨਹੀਂ।
ਦੇਖ ਇੱਧਰ ਦੇਖ।
ਚਲਾਈ ਨਹੀਂ ਹੁੰਦੀ ਇਹ ਤਾਂ। ਇਹ ਨਹੀਂ,
ਇਹ ਦੇਖ, ਸੈਲਫੀ ਖਿੱਚਦਾ।
ਹਾਂ ਹੈ ਜੀ, ਪੂਰਾ ਚੱਲ ਇੰਜੋਏ ਪੂਰਾ ਫੁੱਲ ਹੈ ਜੀ।
ਠੀਕ ਹੈ, ਆ ਜਾ ਇੱਧਰ।
ਖੜ ਕੇ ਖਿੱਚੂਗੇ ਜਾਂ ਖੜੂੰਗੇ ਫਿਰ ਦੁਬਾਰਾ ਤੇਰੀ ਮੈਨੂੰ ਅੱਗੇ ਖਿੱਚਣੀ ਪੈਣੀ ਦੁਬਾਰਾ। ਅੱਗੇ ਤੇ ਖਿੱਚਾਂ।
ਆਨੰਦ ਪੂਰਾ ਲੈ ਰਹੇ।
ਇਹ ਆਪਣੀ ਸਾਈਡ ਤੇ ਬਣਾਈ, ਕਿੱਦਾਂ ਬਣਦੀ ਆਪਣੀ ਸਾਈਡ ਤੇ?
ਓ ਲਓ ਜੀ, ਲੱਗੀ ਬੈਕ ਹੁਣ ਗੱਡੀ।
ਵੀਡੀਓ ਬਣਾ ਕੇ ਪਾ ਯਾਰ। 16 ਪ੍ਰੋ ਬੇਬੀ, ਐਸੇ ਕੈਮਰਾ
ਬੈਕ ਹੋ ਗਿਆ, ਚੱਲ। ਹਾਂਜੀ ਬਾਈ ਕਰਨ,
ਸਾਇਲੈਂਟ ਆ ਦੇਖ।
ਜਮਾ ਬਾਜ ਨਹੀਂ ਕਿਸ਼ਤੀ ਦੀ ਹੈ ਨਾ ਕਰਨ, ਸਾਇਲੈਂਟ ਹੈ ਨਾ।
ਬਸ ਬਸ ਬਸ, ਬੈਕ ਗੇਅਰ ਪੈ ਗਿਆ।
ਲਓ ਜੀ, ਹੁਣ ਅੱਗੇ ਉਹ ਉੱਧਰ ਦੀ। ਲਓ, ਹੁਣ ਅੱਗੇ ਜਾਣਾ।
ਭਾਈ ਸਿੱਧਾ ਲੈ ਜਾ ਮੂਜਾ ਫੈਕਟਰੀ। ਗਹਿਰਾਈ ਕਰਨ ਜਾਣਾ।
ਨਿਕਲਦਾ।
ਗੱਡੀ ਖੜੀ ਹੋਣੀ ਪਰ ਲੈ ਯਾਰ। ਬਣਾਵਾ ਸੱਚੀ।
ਪਹਿਲਾਂ ਪੁੱਛਣਾ, ਖੜੇ ਹੋ ਜੀਏ।
ਓ ਹਰਿਆਣਾ।
ਇਹ ਮੀ ਫੋਨ ਦੇਈ, ਫੋਨ ਦੇਈ।
ਤੇਰੇ
ਆ ਮੇਰੇ ਕੋਲ
ਲੜਾਈ।
ਆ ਨਾ ਕੰਮ ਕਰੇ ਕਰ ਮਨਜੀਤ, ਤੈਨੂੰ ਮੈਂ ਦੱਸਾਂ, ਤੂੰ ਆਪ ਤਾਂ ਫੜੇ ਕਰ ਫੋਨ। ਹੈਂ? ਲਓ ਜੀ, ਚੱਲ ਪਈ ਜੀ ਹੁਣ ਨੂਰਪੁਰ ਬੇਦੀਆਂ ਕਿੰਨੀ ਨੂੰ ਜਾ ਰਹੇ, ਅੰਬੂਜਾ ਸੀਮੈਂਟ ਫੈਕਟਰੀ ਕਿੰਨੀ ਨੂੰ ਜਾਣਾ ਹੁਣ।
ਜਿਹੜੀ ਆਪ ਚਲਾਉਂਦੇ ਨਾ, ਹਨਾ?
ਓਏ ਹੈਂ?
ਮੈਂ ਕਿਹਾ ਜਿਹੜੀ ਆਪ ਚਲਾਉਂਦੇ ਆ, ਇੰਨੇ ਪਾਣੀ ਵਿੱਚ ਨਹੀਂ ਚੱਲਦਾ।
ਹਾਂ, ਇੰਨੇ ਪਾਣੀ ਵਿੱਚ ਨਹੀਂ ਚੱਲਦਾ, ਖਬਰ ਹੈ ਕਿੰਨਾ ਕੁ ਡੂੰਘਾ ਪਾਣੀ ਹੈ। ਬਾਕੀ ਨਾ ਇਹ ਉਹ ਜਿਹੜਾ ਸੈਂਟਰ ਤੇ ਆ ਰਿਹਾ, ਉਹਦੇ ਗੱਲ ਕੁਛ ਲਾਈਨ ਵੀ ਆ, ਕੁਛ ਛੇੜ ਗੱਭਾ ਘੇਰਿਆ ਵਾ, ਉਹ ਦੇਖ ਕੋਈ ਰੱਸਾ ਰੁੱਸਾ ਇੱਕਣਾ ਕੋਈ ਬਣ
ਸਪੀਡ ਹੋਣੀ ਬਾਈ ਇਸ ਟਾਈਮ ਕਿੰਨੇ ਦੀ ਚੱਲਦੀ?
ਉਹ ਉੱਥੇ ਤੇ ਆਏ
ਭਾਈ ਇਸ ਟਾਈਮ ਵਿੱਚ ਨਾ ਆ ਕੇ ਆ ਰਹੀ ਅੰਦਰ। ਪਾਣੀ ਨਹੀਂ ਆਇਆ ਇਹਦੇ ਵਿੱਚ।
ਕੋਈ ਹੈ।
ਇਹ ਹੋਇਆ ਨਾ ਕਿ 10 ਕਦਮ ਮਾਫ
ਰੇਟ ਇੱਧਰ ਹੁੰਦੀ ਹੈ ਜੀ।
ਉਹ ਮੋਬਾਈਲ ਤੇਰੇ
ਤੇ ਉਹ ਦੇਖੋ ਜੀ ਸਾਹਮਣੇ
ਹਾਂ, ਤੇਰੇ ਗਲ 'ਚ ਟਿਊਬ ਪਾ ਦਿੰਦੇ ਆ ਤੂੰ ਇੱਥੇ ਚੱਲ।
ਇਹ ਹੈ ਅੰਬੂਜਾ ਫੈਕਟਰੀ, ਕੋਈ ਕਹਿੰਦਾ ਸੀਮੈਂਟ ਦੀ ਅੱਗੇ ਪਤਾ ਨਹੀਂ ਉੱਥੇ ਜਾਣਾ, ਕਿਨਾਰਾ ਹੀ ਬਹੁਤ ਘੈਂਟ ਹੈ ਜੀ।
ਤੇ ਦੁੱਖ ਤੈਨੂੰ ਅਸੀਂ ਕੱਢ ਦੇਣਾ, ਟਿਊਬ ਘੇਰ ਕੇ ਤੈਨੂੰ ਕੱਢ ਲੈਣਾ ਅਸੀਂ।
ਉੱਧਰੋਂ ਆ ਜੀ
ਬਸ ਹੋ ਰਿਹਾ ਅੰਬੂਜਾ ਬਾਈ ਦੇ ਗੱਡੀ ਚੱਕ।
ਦਰਖਤ ਹਰੇ ਭਰੇ ਹੈ ਜੀ। ਇੱਧਰ ਨੂੰ ਆ ਜਾ।
ਵਿੱਚ ਗੇਰਦੀ।
ਜਾ ਰਹੇ ਹਾਂ ਜੀ ਹੁਣ, ਆਪਣੀ ਗੱਡੀ ਚੱਲ ਪਈ ਬੋਟ। ਹਾਂ, ਫੋਨ ਨਾ ਵਿੱਚ ਗੇਰ ਲਈ। ਆ ਲਓ ਜੀ, ਇੱਧਰ ਆ ਜਾ ਲਾ ਕੇ ਮਨਜੀਤ। ਹਾਂ, ਇੱਧਰ ਆ ਜਾ ਮਨਜੀਤ ਉਰੇ। ਲਓ ਜੀ, ਨਹੀਂ ਖੜ ਜਾ, ਇਹਦੇ ਲਾ ਕੇ ਢੱਕਣਾ ਲਾ ਕੇ ਸਭ ਨਹੀਂ।
ਮੈਂ ਲੰਬੀ ਵੀ ਆ ਬਾਈ।
ਇਹਨੂੰ ਤਾਂ ਅਜੇ ਵੀ ਡਰ ਲੱਗਦਾ ਜੀ। ਕਹਿੰਦੀ ਮੈਂ ਲੰਬੀ ਆ ਵੀ ਦੱਸ ਤੂੰ ਕਿਆ ਉੱਪਰ ਕਿਸ਼ਤੀ ਦੇ ਉੱਪਰ ਛੱਤ ਨੂੰ ਲੱਗ ਗਈ।
ਨਾ, ਉਹ ਮੈਂ ਮਤਲਬ ਕਿ ਇਹਨੂੰ ਆਹ ਜਿਹੜੀ ਢੋ ਜੀ ਇਹਦੀ, ਇਹ ਮੈਂ ਛੋਟੀ ਜਿਹੀ, ਮੈਂ ਕਿਤੇ ਮੈਂ ਉੱਪਰ ਨੂੰ
ਚੱਲ ਲੱਕ ਤੱਕ ਤਾਂ ਹੀ ਹੈ।
ਇੱਧਰ ਨੂੰ ਜੀ ਸੂਰਜ ਹੈ ਨਾ, ਇੱਧਰ ਨੂੰ ਚੌਂਦੀ ਜੀ ਪੈਂਦੀ ਹੈ। ਫੋਨ ਗਿਰਨੇ ਦਾ ਬਹੁਤ ਡਰ ਲੱਗ ਰਿਹਾ ਜੀ।
ਵੈਸੇ ਉਹ ਉੱਥੇ ਪਾਣੀ ਨੂੰ ਦੇਖ ਕੇ ਨਾ ਮੇਰਾ ਤਾਂ ਇੱਕ ਵਾਰੀ ਐ ਹੋ ਗਿਆ, ਮੈਂ ਨਹੀਂ ਬੈਠ ਸਕਦੀ।
ਅੱਛਾ,
ਜਿਹੜੀ ਆਪਣੇ ਆਪ ਚਲਾਣੇ ਵਾਲੀ, ਉਹਦੇ ਵਿੱਚ ਜ਼ਿਆਦਾ ਡਰ ਲੱਗਦਾ।
ਉਹਦੇ 'ਚ ਪਤਾ ਕਿਆ ਹੈ ਜੀ, ਆਪਾਂ ਜੇ ਸੋਚਿਆ ਨਾ ਇੱਥੇ ਪਤਾ ਨਹੀਂ ਹੈ ਵੀ ਕਿੰਨਾ ਕੁ ਗਹਿਰਾ ਪਾਣੀ ਹੈ, ਉਹ ਰਿਸਕ ਲੈਣਾ ਗਲਤ ਹੈ ਜੀ ਆਪਾਂ ਨੂੰ, ਕਿਉਂਕਿ ਫੈਮਿਲੀ ਆਪਣੀ ਸਾਰੀ ਨਾਲ, ਤਾਂ ਕਰਕੇ।
ਨਾ ਖਾਸਾ ਵਾ।
ਤੇ ਹੁਣ ਜੀ ਤੁਹਾਨੂੰ ਦੂਜੇ ਕੈਮਰੇ ਰਾਹੀਂ ਵੀ ਦਿਖਾਉਂਦੇ ਹੁਣ। ਆਪਣਾ ਐਂ ਵੀ ਟਾਈਮ ਕ੍ਰੋਸ ਹੋ ਰਿਹਾ ਹੈ ਜੀ, ਦੇਖਦੇ ਕਿੱਥੇ ਕੁ ਤੱਕ ਲੈ ਕੇ ਜਾਂਦੇ ਆ ਇਹ।